ਨੌਜਵਾਨ ਹੈ ਕਰਨ ਖੰਨਾ, ਇਹ ਇਨਸਾਈਡ ਹਾਥੀ ਗੇਟ amritsar ਦਾ ਰਹਿਣ ਵਾਲਾ ਹੈ। ਇਸ ਨੇ 100 ਫੁੱਟੀ ਸੜਕ ਦੇ ਪਾਸ ਇੱਕ ਮਕਾਨ ਜਿਹੜਾ ਕਿਰਾਏ ਤੇ ਲਿਆ ਹੋਇਆ ਸੀ ਤੇ ਉਸ ਮਕਾਨ ਦੇ ਵਿੱਚ ਇਸਨੇ ਜਿਹੜੇ ਸਟਾਕ ਕੀਤਾ ਹੋਇਆ ਸੀ ਪ੍ਰੀਗੈਬਾਲਿਨ 300 mg capsules ਦਾ। ਉਸ ਮਕਾਨ ਕਿਰਾਏ ਤੇ ਲਏ ਹੋਏ ਮਕਾਨ ਦੇ ਵਿੱਚੋਂ ਦੋ ਵੱਖ-ਵੱਖ ਬੈਚ ਨੰਬਰਸ ਦੀਆਂ 30,700 ਜਿਹੜੇ ਆ ਕੈਪਸੂਲਸ ਜਿਹੜੇ ਪ੍ਰੀਗੈਬਾਲਿਨ 300 mg ਜਿਹੜੇ ਰਿਕਵਰ ਹੋਏ ਨੇ।
ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਖ-ਵੱਖ ਮੈਡੀਕਲ ਸਟੋਰ ਦੇ ਉੱਪਰ ਲਗਾਤਾਰ ਮੈਡੀਕਲ ਨਸ਼ਾ ਵੇਚਿਆ ਜਾ ਰਿਹਾ, ਜਿਸ ਤੋਂ ਬਾਅਦ ਲਗਾਤਾਰ ਡਰੱਗ ਇੰਸਪੈਕਟਰ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ। ਤਾਂ ਉੱਥੇ ਹੀ ਹੁਣ ਇੱਕ ਨੌਜਵਾਨ ਜਦੋਂ ਵੱਡੀ ਮਾਤਰਾ ਦੇ ਵਿੱਚ ਗੋਲੀਆਂ ਲੈ ਕੇ ਆਉਂਦਾ ਤਾਂ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਇਸ ਨੌਜਵਾਨ ਦੇ ਵੱਲੋਂ ਆ ਕੇ ਮੈਡੀਕਲ ਨਸ਼ਾ ਵੇਚਿਆ ਜਾ ਰਿਹਾ, ਤਾਂ ਉਸ ਦੀ ਇਤਲਾਹ ਦੇ ਉੱਪਰ ਜਿਹੜੀ ਕਾਰਵਾਈ ਉਹ ਕੀਤੀ ਗਈ ਹੈ ਤੇ ਇੱਕ ਨੌਜਵਾਨ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤਾਂ ਇਸ ਮਾਮਲੇ ਦੇ ਵਿੱਚ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਨੇ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਬਲਜਿੰਦਰ ਸਿੰਘ ਗੋਲਕ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ, ਇਸ ਨੌਜਵਾਨ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਤਾਂ ਕਿੰਨੀਆਂ ਗੋਲੀਆਂ ਇਹਦੇ ਕੋਲੋਂ ਬਰਾਮਦ ਹੋਈਆਂ ਨੇ ਜੀ ਹੁਣ ਤੱਕ?
ਇਹ ਜੀ ਨੌਜਵਾਨ ਹੈ ਕਰਨ ਖੰਨਾ, ਇਹ ਇਨਸਾਈਡ ਹਾਥੀ ਗੇਟ amritsar ਦਾ ਰਹਿਣ ਵਾਲਾ ਹੈ। ਇਸ ਨੇ 100 ਫੁੱਟੀ ਸੜਕ ਦੇ ਪਾਸ ਇੱਕ ਮਕਾਨ ਜਿਹੜਾ ਕਿਰਾਏ ਤੇ ਲਿਆ ਹੋਇਆ ਸੀ ਤੇ ਉਸ ਮਕਾਨ ਦੇ ਵਿੱਚ ਇਸਨੇ ਜਿਹੜੇ ਸਟਾਕ ਕੀਤਾ ਹੋਇਆ ਸੀ ਪ੍ਰੀਗੈਬਾਲਿਨ 300 mg capsules ਦਾ। ਤੇ ਉਹ ਸਾਨੂੰ ਇਤਲਾਹ ਮਿਲਣ ਤੇ ਜਦੋਂ ਜਾ ਕੇ ਉੱਥੇ ਚੈਕਿੰਗ ਕੀਤੀ ਹੈ ਤੇ ਇਸ ਦੇ ਉਸ ਮਕਾਨ ਕਿਰਾਏ ਤੇ ਲਏ ਹੋਏ ਮਕਾਨ ਦੇ ਵਿੱਚੋਂ ਦੋ ਵੱਖ-ਵੱਖ ਬੈਚ ਨੰਬਰਸ ਦੀਆਂ 30,700 ਜਿਹੜੇ ਆ ਕੈਪਸੂਲਸ ਜਿਹੜੇ ਪ੍ਰੀਗੈਬਾਲਿਨ 300 mg ਜਿਹੜੇ ਰਿਕਵਰ ਹੋਏ ਨੇ। ਤੇ ਇਸ ਦੇ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ 139 ਡੇਟਡ 11/7/25 ਅੰਡਰ ਸੈਕਸ਼ਨ 223 BNS ਥਾਣਾ ਬੀ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਜਿਹੜਾ ਕਰ ਲਿਆ ਗਿਆ ਹੈ।
ਸਰ, ਜੇਕਰ ਅਸੀਂ ਗੱਲ ਕਰੀਏ, ਇੰਨੀ ਵੱਡੀ ਮਾਤਰਾ ਦੇ ਵਿੱਚ ਇਹ ਕੈਪਸੂਲ ਗੋਲੀਆਂ ਲੈ ਕੇ ਕਿੱਥੋਂ ਆਇਆ ਜੀ ਇਹ ਨੌਜਵਾਨ?
ਇਹਦੀ ਤਫਤੀਸ਼ ਜਿਹੜੀ ਆ ਅਸੀਂ ਜਿਹੜੀ ਕਰ ਰਹੇ ਹਾਂ, ਇਸ ਦਾ ਪਿੱਛੋਂ ਜਿਹੜਾ ਬੈਕਵਰਡ ਲਿੰਕਸ ਹੈ ਉਹ ਸਾਰੇ ਜਿਹੜੇ ਖੰਗਾਲੇ ਜਾ ਰਹੇ ਆ। ਫਾਰਵਰਡ ਲਿੰਕਸ ਤੇ ਵੀ ਅਸੀਂ ਵਰਕ ਕਰਾਂਗੇ ਕਿ ਇਹਦੇ ਜਿਹੜੇ ਕਸਟਮਰ ਕਿਹੜੇ ਨੇ, ਕਿੰਨਾਂ ਨੂੰ ਇਹ ਰਿਟੇਲ 'ਚ ਜਿਹੜਾ ਅੱਗੇ ਸਪਲਾਈ ਕਿਸ ਤਰ੍ਹਾਂ ਕਰਦਾ ਹੈ, ਉਹ ਸਾਰਾ ਜਿਹੜਾ ਇਸ ਦੀ ਅਸੀਂ ਇਨਵੈਸਟੀਗੇਸ਼ਨ ਦੇ ਅੰਦਰ ਜਿਹੜਾ ਸਾਰਾ ਕਰ ਰਹੇ ਹਾਂ ਜੀ।
ਸਰ, ਜੇਕਰ ਅਸੀਂ ਗੱਲ ਕਰੀਏ, ਕਿੰਨੇ ਸਮੇਂ ਤੋਂ ਇਹ ਐਕਟਿਵ ਹੈ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ ਜੀ ਲਗਾਤਾਰ ਇਸ ਇਲਾਕੇ ਦੇ ਵਿੱਚ?
ਦੇਖੋ ਜੀ, ਇਹ ਪਹਿਲਾਂ ਇਹ ਕੱਪੜੇ ਦੇ ਦੁਕਾਨ ਤੇ ਕੰਮ ਕਰਦਾ ਸੀ, ਉਸ ਤੋਂ ਬਾਅਦ ਜਿਹੜਾ ਆ ਇਹ ਇੱਧਰ ਜਿਹੜਾ ਮੈਡੀਸਿਨ ਦੇ ਵਿੱਚ ਨਸ਼ਾ ਵੇਚਣ ਵੱਲ ਜਿਹੜਾ ਇਹਨੂੰ ਨਾਲ ਇਹਦੇ ਇੱਕ ਸਾਥੀ ਨੇ ਰਲਾ ਲਿਆ। ਉਸ ਤੱਕ ਅਸੀਂ ਜਲਦੀ ਪਹੁੰਚ ਕਰਕੇ ਸਾਰੇ ਨੈਟਵਰਕ ਨੂੰ ਜਿਹੜਾ ਇਹਦਾ ਕਰੈਕ ਕਰਾਂਗੇ।
ਸਰ, ਉਸ ਨੌਜਵਾਨ ਦਾ ਪਤਾ ਲੱਗਾ ਕਿਹੜਾ ਨੌਜਵਾਨ ਇਹਦੇ ਨਾਲ ਮਿਲ ਕੇ ਇਸ ਤਰੀਕੇ ਦੇ ਨਾਲ ਕੰਮ ਕਰਦਾ ਪਿਆ?
ਉਹਦੇ ਬਾਰੇ ਸਾਨੂੰ ਕੁਝ ਫੈਕਟਸ ਪਤਾ ਲੱਗੇ ਨੇ, ਜਲਦੀ ਉਹਨੂੰ ਜਿਹੜਾ ਫਾਈਂਡ ਆਊਟ ਕਰਕੇ ਨੋਮੀਨੇਟ ਕਰਕੇ ਅਰੈਸਟ ਕੀਤਾ ਜਾਵੇ।
ਤਾਂ ਸਰ, ਲੱਗ ਰਿਹਾ ਕਿ ਡਰੱਗ ਇੰਸਪੈਕਟਰ ਦੇ ਵੱਲੋਂ ਪਿਛਲੇ ਦਿਨ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ, ਮੈਡੀਕਲ ਸਟੋਰ ਤੇ ਇਹ ਨਸ਼ਾ ਜਿਹੜਾ ਵੇਚਣਾ ਉਹਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਹੁਣ ਨੌਜਵਾਨ ਆਪਣੇ ਘਰਾਂ ਦੇ ਵਿੱਚ ਰੱਖ ਕੇ ਵੇਚਣ ਦੇ ਲਈ ਜ਼ਿਆਦਾ ਪੈਸੇ ਕਮਾ ਰਹੇ ਨੇ।
ਬਿਲਕੁਲ ਜੀ, ਜਦੋਂ ਇੱਕ ਬੰਨੇ ਸਖਤੀ ਹੁੰਦੀ ਹੈ ਤਾਂ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਆਪਣਾ ਮੋਡਸ ਆਪਰੈਂਡੀ ਥੋੜ੍ਹਾ ਚੇਂਜ ਕਰਦੇ ਨੇ, ਪਰ ਫਿਰ ਵੀ ਜਦੋਂ ਵੀ ਕਿਤੇ ਇਹੋ ਜਿਹੀ ਇਤਲਾਹ ਮਿਲਦੀ ਹੈ ਤਾਂ ਸਾਰੇ ਜਿਹੜੇ ਨੈਟਵਰਕ ਨੂੰ ਜਿਹੜਾ ਕਰੈਕ ਕੀਤਾ ਜਾਂਦਾ ਹੈ।
ਸਰ, ਜ਼ਿਆਦਾਤਰ ਇਹਨਾਂ ਦੇ ਵੱਲੋਂ ਇਹ ਜਿਹੜੇ ਡੱਬੇ ਨੇ ਉਹ ਕਿਸ ਇਲਾਕੇ ਦੇ ਵਿੱਚ ਵੇਚੇ ਜਾ ਰਹੇ ਨੇ?
ਇਹ ਅਸੀਂ ਜੀ ਜਿਹੜਾ ਦੂਸਰਾ ਸਾਥੀ ਹੈ, ਉਸ ਨੂੰ ਗ੍ਰਿਫਤਾਰ ਕਰਕੇ ਸਾਰਾ ਇਹਦਾ ਜਿਹੜਾ ਅੰਡਰ ਇਨਵੈਸਟੀਗੇਸ਼ਨ ਕਰਕੇ ਸਾਰਿਆਂ ਨੂੰ ਕਰੈਕ ਡਾਊਨ ਕੀਤਾ ਜਾਏਗਾ।
ਸਰ, ਇਸ ਨੌਜਵਾਨ ਦੇ ਕੋਲੋਂ ਪਤਾ ਲੱਗਾ ਕਿ ਪਿੱਛੋਂ ਕਿੰਨੇ ਦੇ ਡੱਬੇ ਮਿਲਦੇ ਨੇ ਤਾਂ ਅੱਗੇ ਇਹਨਾਂ ਦੇ ਵੱਲੋਂ ਕਿੰਨੇ ਦਾ ਵੇਚਿਆ ਜਾ ਰਿਹਾ?
ਇਹ ਸਾਰਾ ਅਜੇ ਅੰਡਰ ਇਨਵੈਸਟੀਗੇਸ਼ਨ ਹੈ, ਸਾਰੇ ਫੈਕਟਸ ਜਿਹੜੇ ਇਹਦੇ ਸਾਹਮਣੇ ਲਿਆਂਦੇ ਜਾਣਗੇ।
ਤਾਂ ਉਹਨਾਂ ਨੌਜਵਾਨਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲਗਾਤਾਰ ਇਸ ਤਰੀਕੇ ਦੇ ਨਾਲ ਮੈਡੀਕਲ ਨਸ਼ਾ ਕਰਦੇ ਨੇ, ਆਪਣੀ ਸਿਹਤ ਵੀ ਖਰਾਬ ਕਰ ਰਹੇ ਨੇ?
ਬਿਲਕੁਲ ਜੀ, ਸਾਡੀ ਪਹਿਲਾਂ ਤੇ ਤਾੜਨਾ ਹੈ ਮੈਡੀਕਲ ਸਟੋਰਸ ਨੂੰ ਤੇ ਰਿਟੇਲਰਸ ਨੂੰ ਤੇ ਹੋਰ ਜਿਹੜੇ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਨੇ ਜਿਹੜੇ ਮੈਡੀਕਲ ਦਵਾਈਆਂ ਨੂੰ ਜਿਹੜੇ ਜਿਸ ਪਰਪਸ ਲਈ ਆਉਂਦੀਆਂ ਨੇ ਉਸ ਤੋਂ ਉਹਦਾ ਮਿਸਯੂਜ਼ ਕਰਕੇ ਇਹਨੂੰ ਨਸ਼ੇ ਦੇ ਤੌਰ 'ਤੇ ਵੇਚਦੇ ਨੇ। ਇਹੋ ਜਿਹੀ ਆਪਣੀ ਕਾਰਵਾਈ ਤੋਂ ਬਾਜ਼ ਆਉਣ, ਨਹੀਂ ਤਾਂ ਸਖਤ ਕਾਨੂੰਨੀ, ਬਿਲਕੁਲ ਜੀ, ਸਖਤ ਕਾਨੂੰਨੀ ਕਾਰਵਾਈ ਜਿਹੜੀ ਉਹਨਾਂ ਖਿਲਾਫ ਕੀਤੀ ਜਾਵੇਗੀ।
ਮੋਟੇ ਪੈਸੇ ਵੀ ਕਮਾ ਰਹੇ ਨੇ ਜੀ ਪਿੱਛੋਂ।
ਤੇ ਆਮ ਨੌਜਵਾਨਾਂ ਨੂੰ ਅਪੀਲ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਮੈਡੀਕਲ ਨਸ਼ੇ ਤੋਂ ਬਿਲਕੁਲ ਹੀ ਪਰਹੇਜ਼ ਕੀਤਾ ਜਾਵੇ। ਇਹ ਜਿਹੜਾ ਆਪਣਾ ਸਿਹਤ ਲਈ ਬਹੁਤ ਹੀ ਹਾਨੀਕਾਰਕ ਨੇ। ਜਿਸ ਪਰਪਸ ਲਈ ਮੈਡੀਸਿਨ ਬਣੀ ਹੈ, ਉਸ ਪਰਪਸ ਲਈ ਇਹਨੂੰ ਯੂਜ਼ ਕੀਤਾ ਜਾਵੇ, ਇਹਨੂੰ ਨਸ਼ੇ ਦੇ ਤੌਰ 'ਤੇ ਨਾ ਲਿਆ ਜਾਵੇ।
ਜੇਕਰ ਕੋਈ ਗਲਤ ਇਸਤੇਮਾਲ ਕਰਦਾ ਤਾਂ ਕਾਰਵਾਈ?
ਬਿਲਕੁਲ ਜੀ, ਕੰਜ਼ੰਪਸ਼ਨ ਜੇ ਕੋਈ ਕਰਦਾ ਜਾਂ ਕੁਝ ਉਹਦੇ ਜਿੱਦਾਂ ਕੋਈ ਅਡਿਕਟਿਵ ਹੋ ਚੁੱਕਿਆ ਤਾਂ ਉਸਨੂੰ ਜਿਹੜਾ ਅਸੀਂ ਅਪੀਲ ਕਰਦੇ ਹਾਂ ਕਿ ਆਪਣਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਆਪਣੇ ਤੌਰ 'ਤੇ ਜੇ ਚਾਹੁੰਦਾ ਤਾਂ ਅਸੀਂ ਵੀ ਉਹਦਾ ਸਰਕਾਰ ਵੱਲੋਂ ਉਪਰਾਲਾ ਹੈਗਾ ਹੈ, ਅਸੀਂ ਵੀ ਉਹਨੂੰ ਦਾਖਲ ਕਰਵਾ ਸਕਦੇ ਹਾਂ। ਸਾਡੇ ਕੋਲ ਲੋਕ ਪਹੁੰਚ ਕਰਨ, ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਵਾਂਗੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਦੂਸਰੇ ਨੌਜਵਾਨ ਦੀ ਜਿਹੜੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ?
ਬਿਲਕੁਲ ਜੀ, ਉੱਤੇ ਜਿਹੜਾ ਵਰਕ ਹੋ ਰਿਹਾ ਜੀ।
ਤਾਂ ਤੁਸੀਂ ਵੇਖਿਆ ਕਿ ਥਾਣਾ ਬੀੜਵੇਂ ਦੇ ਐਸਐਚਓ ਬਲਜਿੰਦਰ ਸਿੰਘ ਔਲਖ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਿਰਾਏ ਦੇ ਘਰ ਦੇ ਵਿੱਚ ਰੱਖ ਕੇ ਇਸ ਦੇ ਵੱਲੋਂ ਜਿਹੜਾ ਡੱਬੇ ਨੇ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਸਪਲਾਈ ਕੀਤੇ ਜਾਂਦੇ ਸੀ, ਜਿਸ ਤੋਂ ਬਾਅਦ ਪਤਾ ਲੱਗਣ ਤੋਂ ਬਾਅਦ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਫਿਲਹਾਲ ਜਿਹੜਾ ਇਸ ਦੇ ਨਾਲ ਦੂਸਰਾ ਨੌਜਵਾਨ ਹੈ ਤਾਂ ਉਸ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਹੋਰ ਵੀ ਵੱਡੇ ਖੁਲਾਸੇ ਇਸ ਮਾਮਲੇ ਦੇ ਵਿੱਚ ਕੀਤੇ ਜਾਣਗੇ। ਜਗਬਾਣੀ ਦੇ ਲਈ ਸਾਹਿਲ, amritsar.